ਜੀ।
ਹਾਂਜੀ।
ਤੇ ਆਪਣੀ ਮੱਝ ਦੀ ਜਾਣਕਾਰੀ ਦੇ ਦਿਓ ਜੀ ਆਪਣੀ।
ਇਹ ਮੱਝ ਬਾਈ ਅਹ ਚੌਥੇ ਸੂਏ ਵਾਸਤੇ ਗੱਭਣ ਆ ਗਈ।
ਹਾਂਜੀ।
ਤੇ ਉੱਨੀ ਤਰੀਕ ਨੂੰ ਦਿਨ ਪੂਰੇ ਆ ਇਹਦੇ।
ਠੀਕ ਹੈ ਜੀ।
ਤੀਜੇ ਸੂਏ ਅਠਾਰਾਂ ਕਿਲੋ ਦੁੱਧ ਆਪਣੇ ਕੋਲੇ ਪਾ ਗਈ ਸੀ। ਹੁਣ ਬਾਈ ਮਜਬੂਰੀ ਕਰਕੇ ਥਾਂ ਦੀ ਕਮੀ ਕਰਕੇ ਵੇਚ ਰਹੇ ਹੈਗੇ।
ਹਾਂਜੀ।
ਤੇ ਮੱਝ ਬਹੁਤ ਸੀਲ ਆ, ਸਾਢੇ ਸੱਤ ਮਹੀਨੇ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੁੰਗਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਸੂਣ ਵਾਲੀ ਮੱਝ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਹੁਣ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਠੀਕ ਠਾਕ ਜੀ, ਵਧੀਆ, ਤੁਸੀਂ ਦੱਸੋ?
ਨਾਮ ਨਾਮ ਹਾਂਜੀ।
ਨਾਮ ਮੱਖਣ ਸਿੰਘ ਬਾਈ। ਪਿੰਡ ਚੁੰਗਾ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ।
ਹਾਂਜੀ।
ਤੇ ਆਪਣੀ ਮੱਝ ਦੀ ਜਾਣਕਾਰੀ ਦੇ ਦਿਓ ਜੀ ਆਪਣੀ।
ਇਹ ਮੱਝ ਬਾਈ ਅਹ ਚੌਥੇ ਸੂਏ ਵਾਸਤੇ ਗੱਭਣ ਆ ਗਈ।
ਹਾਂਜੀ।
ਤੇ ਉੱਨੀ ਤਰੀਕ ਨੂੰ ਦਿਨ ਪੂਰੇ ਆ ਇਹਦੇ।
ਠੀਕ ਹੈ ਜੀ।
ਤੀਜੇ ਸੂਏ ਅਠਾਰਾਂ ਕਿਲੋ ਦੁੱਧ ਆਪਣੇ ਕੋਲੇ ਪਾ ਗਈ ਸੀ। ਹੁਣ ਬਾਈ ਮਜਬੂਰੀ ਕਰਕੇ ਥਾਂ ਦੀ ਕਮੀ ਕਰਕੇ ਵੇਚ ਰਹੇ ਹੈਗੇ।
ਹਾਂਜੀ।
ਤੇ ਮੱਝ ਬਹੁਤ ਸੀਲ ਆ, ਸਾਢੇ ਸੱਤ ਮਹੀਨੇ ਦੁੱਧ ਦੇਤਾ ਸੀਗਾ।
ਠੀਕ ਹੈ ਜੀ।
ਚੰਗਾ ਦੁੱਧ ਆ ਬਾਈ।
ਹਾਂਜੀ।
ਠੀਕ ਆ, ਅੱਗੇ ਦੁੱਧ ਹੁੰਦਾ ਸਿਆਣੇ ਕਹਿੰਦੇ ਸੇਵਾ ਦਾ।
ਠੀਕ ਹੈ ਜੀ।
ਠੀਕ ਆ, ਅੱਗੇ ਜਿਹੇ ਜਿਹੇ ਦੀ ਸੇਵਾ ਹੋਊਗੀ ਬਾਈ।
ਹਾਂਜੀ।
ਬਾਕੀ ਥਣਾ ਥੁਣਾ ਦੀ ਸਭ ਕੁਝ ਓਕੇ ਹੈਗੀ, ਫੁੱਲ ਗਾਰੰਟੀ ਹੈ ਥਣਾ ਥੁਣਾ ਦੀ।
ਠੀਕ ਹੈ ਜੀ। ਰੇਟ ਭਰਾ ਦਾ ਜਾਇਜ਼ ਆ?
ਰੇਟ ਬਾਈ ਇਹਦਾ ਫੋਨ ਤੇ ਹੀ ਆ।
ਰੇਟ ਫੋਨ ਤੇ। ਪਿਛਲੇ ਸੂਏ ਦੁੱਧ ਜੋ ਆਪਾਂ ਅਠਾਰਾਂ ਲੀਟਰ।
ਰੇਟ ਇਹ ਅਠਾਰਾਂ ਲੀਟਰ, ਹਾਂ ਬਾਈ, ਪਿਛਲੇ ਸੂਏ ਅਠਾਰਾਂ ਤੋਂ ਪਲੱਸ ਹੀ ਸੀਗਾ, ਆਪਾਂ ਅਠਾਰਾਂ ਹੀ ਦੱਸਾਂਗੇ ਜਾਣੀ।
ਠੀਕ ਹੈ ਜੀ।
ਹਾਂ।
ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਹੋ ਲੇਵਾ ਕਰਮਾਂ ਵਾਲੀ। ਮਾੜੀ ਪੂਛ ਚੱਕੋ ਜੀ, ਇਧਰ ਕਰਿਓ ਪੂਛ, ਇਧਰ ਖਿੱਚ ਲਓ ਮਾੜਾ ਜਿਹਾ, ਮਾੜਾ ਖਿੱਚ ਲਓ, ਖਿੱਚ ਲਓ, ਖਿੱਚ ਲਓ। ਲਓ ਜੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਵਾ। ਲਓ ਜੀ, ਵੱਡੀ ਮੱਝ ਆ, ਪਲੀ ਵੀ ਚੰਗੀ।
ਹਜੇ ਹਜੇ ਪੰਜ ਦਿਨ ਪਾਇਆ ਬਾਈ, ਕਰਮ ਵਾਲੇ ਟੋਕਰੇ ਜਿਹੜਾ ਚੜਦਾ ਕਰਕੇ ਹੋਣਾ ਇਹਨੇ।
ਠੀਕ ਹੈ ਜੀ। ਬਸ ਗਾਵਾਂ ਵਾਂਗੂ ਲੇਵਾ ਵਾ।
ਗਾਂ ਵਰਗਾ ਲਿਆ ਬਾਈ। ਹਾਂ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਜੀ ਤੋਰ ਦੋ ਮਾੜਾ ਜਿਹਾ, ਆਜੂਗੀ ਨਾ ਬਾਹਰ ਹਨਾ, ਕਿਉਂਕਿ ਜਗ੍ਹਾ ਦੀ ਬਾਈ ਤੰਗੀ ਆ ਥੋੜੀ ਜਿਹੀ, ਦੇਖ ਸਕਦੇ ਹੋ।
ਲਓ ਜੀ। ਹਾਂ ਹਾਂ, ਤੋਰ ਦੇਣੇ ਬਾਈ।
ਤੇ ਠੀਕ ਹੈ ਜੀ, ਲਿਓ। ਲਓ ਜੀ,
ਆ ਜਾ ਪੁੱਤ, ਆ ਜਾ,
ਚੰਗੀ ਪਲੀ ਪਲੋਸੀ ਆ ਭਰਾ, ਠੀਕ ਹੈ ਨਾ। ਲੇਵਾ ਲੂਵਾ ਬਹੁਤ ਸੋਹਣਾ ਲੱਗਿਆ ਵਾ। ਲਿਓ ਜੀ ਲਿਓ। ਥੋੜਾ ਜਿਹਾ ਪਸ਼ੂ ਡਰ ਜਾਂਦਾ।
ਆ ਜਾ ਪੁੱਤ।
ਲਓ ਜੀ, ਲਓ ਜੀ, ਤੋਰ ਦੋ ਭਰਾ ਲੰਮਾ। ਲਓ ਜੀ, ਘਰੇਲੂ ਮੱਝ ਆ। ਠੀਕ ਹੈ ਜੀ। ਲਓ ਜੀ, ਕੋਈ ਜ਼ੂਮ ਨਹੀਂ ਕਰਿਆ, ਨਾਰਮਲ ਵੀਡੀਓ ਆ। ਠੀਕ ਹੈ ਜੀ।
ਬਾਈ ਕਿਸੇ ਕੋਲ ਵਪਾਰੀ ਕੋਲੇ ਅਗਲਾ ਕਹਿੰਦਾ ਦੂਜੇ ਸੂਏ ਆ ਜੀ, ਤੀਜੇ ਸੂਏ ਆ ਜੀ, ਜਿਹੜਾ ਰੀਅਲ ਹੈਗਾ ਆਪਾਂ ਉਹੀ ਦੱਸਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਭਰਾ ਚੈੱਕ ਕਰ ਸਕਦੇ ਹੋ ਤੋਰਾ ਤਾਰਾ ਕਰਮਾਂ ਵਾਲੀ ਦਾ। ਰੋਕ ਲਓ ਜੀ ਮਾੜਾ ਜਿਹਾ। ਲਓ ਜੀ, ਨਾਮ ਤੁਸੀਂ ਚੰਗੀ ਤਰ੍ਹਾਂ ਚੈੱਕ ਕਰ ਸਕਦੇ ਹੋ। ਲਓ ਜੀ,
ਇਹ ਬਾਈ ਉੱਪਰ ਕਰਕੇ ਕਰਦੇ ਥੋੜਾ ਜਿਹਾ, ਘਰੇ ਆਉਂਦਾ ਇਹਨਾਂ ਬੰਦਾ ਇਹਨਾਂ ਦਾ, ਤਾਂ ਕਰਕੇ ਉੱਪਰ ਕਰਦੇ ਥੋੜਾ ਜਿਹਾ।
ਹਾਂਜੀ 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 ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਤੋਰਾ ਤੋਰਾ ਕਰਮ ਵਾਲੇ ਦਾ ਸੋਹਣਾ। ਰੇਟ ਬਾਈ ਜਾਇਜ਼ ਹੀ ਹੋਊ ਇਹਦਾ?
ਰੇਟ ਜਾਇਜ਼ ਹੀ ਹੋਊ ਬਾਈ।
ਠੀਕ ਹੈ ਜੀ। ਲੋ ਭਰਾ, ਕੋਈ ਜ਼ੂਮ ਨਹੀਂ ਕੀਤਾ ਵਾ, ਆ ਕੇ ਚੈੱਕ ਕਰਕੇ ਤਸੱਲੀ ਕਰ ਕਰ ਸਕਦੇ ਹੋ, ਠੀਕ ਹੈ ਨਾ। ਪਿੰਡ ਚੁੰਗਾ ਤੇ ਜ਼ਿਲ੍ਹਾ ਪੈਂਦਾ ਇਹਨੂੰ ਬਰਨਾਲਾ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਦੇ ਵਿੱਚ, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.